ਚਮਾਰ ਕੌਮ ਦਾ ਗੌਰਵਮਈ ਇਤਿਹਾਸ। ਆਖਰਕਾਰ ਕੋਹੀਮਾ ਦੀ ਲੜਾਈ ਦੇ ਵਿੱਚ ਚਮਾਰ ਰੈਜੀਮੈਂਟ ਦੀ ਕੀ ਸੀ ਭੂਮਿਕਾ? POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਚਮਾਰ ਭਾਰਤੀ ਉਪ ਮਹਾਦੀਪ ਦੇ ਮੂਲ ਨਿਵਾਸੀ ਰਾਜੇ ਸਨ। ਇਸ ਕੌਮ ਦੀ ਇੱਕ ਰੈਜੀਮੈਂਟ ਵੀ ਸੀ ਔਰ ਜਿਸ ਨੂੰ ਚਮਾਰ ਰੈਜੀਮੈਂਟ ਕਿਹਾ ਜਾਂਦਾ ਹੈ। ਇਸ ਰੈਜੀਮੈਂਟ ਨੂੰ 1944 ਦੇ ਵਿਸ਼ਵ ਯੁੱਧ ਦੇ ਵਿੱਚ ਸਨਮਾਨਿਤ ਵੀ ਕੀਤਾ ਗਿਆ ਸੀ। ਰਾਮ ਨਾਰਾਇਣ ਰਾਵਤ ਨੇ ਲਿਖਿਆ ਹੈ ਕਿ ਚਮੜੇ ਦੇ ਰਵਾਇਤੀ ਧੰਦੇ ਦੇ ਨਾਲ ਚਮਾਰ ਭਾਈਚਾਰੇ ਦੀ ਸਾਂਝ ਬਣਾਈ ਗਈ ਸੀ ਔਰ ਇਸ ਦੀ ਬਜਾਏ ਇਤਿਹਾਸਿਕ ਤੌਰ ਤੇ ਚਮਾਰ ਰਾਜ ਘਰਾਣੇ ਦੇ ਨਾਲ ਸੰਬੰਧਿਤ ਹਨ। ਗੌਰਵਮਈ ਇਤਿਹਾਸ। ਮੈਂ ਪੂਰੇ ਐਪੀਸੋਡ ਦੇ ਵਿੱਚ ਦੱਸਾਂਗਾ ਕਿ ਪੁਰਾਤਨ ਚਮਾਰ ਰਾਜੇ ਕਿਹੜੇ-ਕਿਹੜੇ ਸੀ ਔਰ ਅੱਜ ਵੀ ਜਦੋਂ ਉਹਨਾਂ ਦੇ ਇਤਿਹਾਸ ਨੂੰ ਆਪਾਂ ਪੜ੍ਹਦੇ ਹਾਂ ਤੇ ਸਾਨੂੰ ਆਪਣੇ ਆਪ ਤੇ ਗੌਰਵ, ਮਾਣ ਮਹਿਸੂਸ ਹੁੰਦਾ ਹੈ ਕਿ ਅੱਜ ਕਾਰਨ ਕੀ ਹੈ ਕਿ ਕਿਹਨਾਂ ਲੋਕਾਂ ਨੇ ਇਹਨਾਂ ਲੋਕਾਂ ਨੂੰ ਗੁਲਾਮ ਬਣਾਇਆ ਹੈ। ਪੁਰਾਤਨ ਸਮੇਂ ਦੇ ਵਿੱਚ ਇਸ ਬਹਾਦਰ ਕੌਮ ਦਾ ਰਾਜ ਸੀਰੀਆ ਤੱਕ ਫੈਲਿਆ ਹੋਇਆ ਸੀ। ਇਸ ਮਹਾਨ ਕੌਮ ਦੇ ਸਮਰਾਟ ਸਨ ਨੰਬਰ 1 ਤੇ ਸਮਰਾਟ ਚੰਦਰਗੁਪਤ ਮੌਰਿਆ, ਦੂਸਰੇ ਜੋ ਚਮਾਰ ਕੌਮ ਦੇ ਸਮਰਾਟ ਸੀ ਸਮਰਾਟ ਬਿੰਦੂਸਾਰ ਤੇ ਤੀਸਰੇ ਮਹਾਨ ਸਮਰਾਟ ਅਸ਼ੋਕ। ਇਹ ਤਿੰਨ ਸਮਰਾਟ ਸੀ ਜੋ ਚਮਾਰ ਜਾਤੀ ਦੇ ਨਾਲ, ਚਮਾਰ ਕੌਮ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਔਰ ਇੱਕ ਸਮਰਾਟ ਦੇ ਤੌਰ ਤੇ ਜਾਣੇ ਗਏ। ਪਰ ਸਮਾਂ ਬੀਤਣ ਦੇ ਨਾਲ ਕੁਝ ਚਲਾਕ ਤੇ ਵਿਦੇਸ਼ੀ ਲੋਕਾਂ ਨੇ, ਕੁਝ ਚਲਾਕ ਤੇ ਵਿਦੇਸ਼ੀ ਲੋਕਾਂ ਨੇ ਇਸ ਕੌਮ ਨੂੰ ਗੁਲਾਮ ਕਰ ਲਿਆ ਤੇ ਸਭ ਤੋਂ ਜ਼ਿਆਦਾ ਅਤਿਆਚਾਰ ਇਸ ਕੌਮ ਉੱਤੇ ਹੀ ਹੋਏ ਨੇ। ਮਤਲਬ ਜਦੋਂ ਬਚਪਨ ਦੇ ਵਿੱਚ ਉਹ ਕਹਾਣੀ ਸੁਣਦੇ ਆ ਕਿ ਇੱਕ ਬਿਮਾਰ ਪਿਤਾ ਨੇ ਇੱਕ ਬੇਟੇ ਨੂੰ ਇੱਕ ਲੱਕੜੀ ਦਿੱਤੀ, ਚਾਰ ਬੇਟੇ ਬੁਲਾਏ, ਇੱਕ ਨੂੰ ਦਿੱਤੀ, ਇਹਨਾਂ ਨੂੰ ਕੱਲੀ ਕੱਲੀ ਨੂੰ ਤੋੜੋ, ਉਹਨਾਂ ਨੇ ਤੋੜ ਦਿੱਤੀ। ਉਸ ਬਾਪੂ ਨੇ ਫਿਰ ਇੱਕ ਲੱਕੜੀ ਨਾਲ ਜੋੜ ਦਿੱਤੀ, ਦੋ ਦੋ ਕਰ ਦਿੱਤੀਆਂ, ਕਿਹਾ ਤੋੜੋ, ਉਹਨਾਂ ਨੂੰ ਤੋੜਨੇ 'ਚ ਥੋੜ੍ਹੀ ਜਿਹੀ ਮੁਸ਼ਕਲ ਆਈ। ਫਿਰ ਤਿੰਨ ਆ ਗਈਆਂ, ਹੋਰ ਮੁਸ਼ਕਲ ਆਈ। ਚੌਥੀ ਜਦੋਂ ਲੱਕੜੀ, ਚਾਰ ਲੱਕੜੀ ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਹੁਣ ਤੋੜ ਕੇ ਦਿਖਾਓ, ਤਾਂ ਉਹਨਾਂ ਕੋਲ ਉਹ ਲੱਕੜੀਆਂ ਦਾ ਗੱਠਾ ਨਹੀਂ ਟੁੱਟਾ। ਤਾਂ ਬਾਪੂ ਨੇ ਕਿਹਾ ਆਪਣੇ ਬੇਟਿਆਂ ਨੂੰ ਕਿ ਇਹਦਾ ਮਤਲਬ ਕੱਲੇ ਕੱਲੇ ਨੂੰ ਕੋਈ ਵੀ ਤੋੜ ਸਕਦਾ ਹੈ, ਲੇਕਿਨ ਜਦੋਂ ਤੁਸੀਂ ਇਕੱਠੇ ਹੋ ਗਏ, ਇਸ ਗੱਠੇ ਦੀ ਤਰ੍ਹਾਂ ਇਕੱਠੇ ਹੋ ਗਏ, ਤਾਂ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਤੋੜ ਨਹੀਂ ਸਕਦੀ। ਇਹ ਜਿਹੜਾ ਕੁਝ ਚਲਾਕ ਲੋਕ ਤੇ ਵਿਦੇਸ਼ੀ ਲੋਕਾਂ ਨੇ ਇਸ ਕੌਮ ਨੂੰ ਗੁਲਾਮ ਕਰ ਲਿਆ, ਉਹਦਾ ਕਾਰਨ ਵੀ ਇਹੀ ਹੈ ਕਿ ਇੰਨੇ ਜ਼ਿਆਦਾ ਇਕੱਲੇ ਇਕੱਲੇ ਰਸਤਿਆਂ ਤੇ ਤੁਰੇ ਹੋਏ ਨੇ ਕਿ ਮਤਲਬ ਕਿਸੇ ਨਾਲ ਕੁਝ ਹੋ ਜਾਵੇ ਅਸੀਂ ਕੀ ਲੈਣਾ। ਲੇਕਿਨ ਜਦੋਂ ਲੋਕ ਇਕੱਠੇ ਹੋ ਜਾਣ ਤਾਂ ਕਿਸੇ ਦੀ ਤਾਕਤ ਨਹੀਂ ਹੁੰਦੀ ਕਿ ਉਹਨਾਂ ਵੱਲ ਕੋਈ ਵੇਖ ਵੀ ਸਕੇ। ਸ਼ਾਇਦ ਇਹ ਲੋਕ ਇਕੱਲੇ ਇਕੱਲੇ ਹੋਣ ਕਰਕੇ ਅੱਜ ਅਤਿਆਚਾਰ ਵੀ ਹੋ ਰਹੇ ਨੇ, ਜ਼ੁਲਮ ਵੀ ਹੋ ਰਹੇ ਨੇ ਔਰ ਇਹਨਾਂ ਦੀ ਪੁੱਛ ਪੜਤਾਲ ਵੀ ਨਹੀਂ ਹੋ ਰਹੀ। ਮੱਧਕਾਲ ਦੇ ਵਿੱਚ ਰਾਜ ਪਾਟ ਜਿਹੜਾ ਸੀਗਾ, ਉਹ ਇਸ ਤਰ੍ਹਾਂ ਸੀ ਕਿ ਇਸੇ ਕੌਮ ਨੂੰ ਮੱਧਕਾਲ ਦੇ ਵਿੱਚ ਚਮਾਰ ਵੰਸ਼ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਚਮਾਰ ਵੰਸ਼ ਦੇ ਨਾਲ। ਉਸ ਸਮੇਂ ਇਸ ਕੌਮ ਦੇ ਮਹਾਨ ਸਮਰਾਟ ਚਮਰ ਸੈਨ ਦਾ ਭਾਰਤ ਦੇ ਕੁਝ ਹਿੱਸਿਆਂ ਉੱਤੇ ਰਾਜ ਸੀ। ਉਸੇ ਸਮੇਂ ਭਾਰਤ ਵਿੱਚ ਕ੍ਰਾਂਤੀ ਦੇ ਜਨਮਦਾਤਾ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਵੀ ਜ਼ਿੰਦਾ ਸਨ। ਉਸ ਵੇਲਾ ਸਤਿਗੁਰੂ ਰਵਿਦਾਸ ਜੀ ਵੀ ਮੌਜੂਦ ਸਨ। ਪਹਿਲੀ ਚਮਾਰ ਰੈਜੀਮੈਂਟ ਇੱਕ ਪੈਦਲ ਰੈਜੀਮੈਂਟ ਸੀ, ਜੋ ਬ੍ਰਿਟਿਸ਼ਾਂ ਦੁਆਰਾ ਦੂਸਰੇ ਵਿਸ਼ਵ ਯੁੱਧ ਦੇ ਦੌਰਾਨ ਬਣਾਈ ਗਈ ਸੀ। ਅਧਿਕਾਰਤ ਤੌਰ ਤੇ ਇਸ ਨੂੰ 1 ਮਾਰਚ 1943 ਨੂੰ ਬਣਾਇਆ ਗਿਆ ਸੀ, ਜਦੋਂ 27ਵੀਂ ਬਟਾਲੀਅਨ ਦੀ ਦੂਜੀ ਪੰਜਾਬ ਰੈਜੀਮੈਂਟ ਨੂੰ ਇਸ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਚਮਾਰ ਰੈਜੀਮੈਂਟ ਬ੍ਰਿਟਿਸ਼ ਸੈਨਾ ਦੀਆਂ ਉਹਨਾਂ ਇਕਾਈਆਂ ਵਿੱਚੋਂ ਇੱਕ ਸੀ, ਜਿਨ੍ਹਾਂ ਨੂੰ ਕੋਹੀਮਾ ਦੀ ਲੜਾਈ ਦੇ ਵਿੱਚ ਬਹੁਤ ਅਹਿਮ ਭੂਮਿਕਾ ਨਿਭਾਉਣ ਵਾਸਤੇ ਸਨਮਾਨਿਤ ਵੀ ਕੀਤਾ ਗਿਆ ਸੀ। ਰੈਜੀਮੈਂਟ 1946 ਵਿੱਚ ਭੰਗ ਕਰ ਦਿੱਤੀ ਗਈ ਸੀ। 2011 ਦੇ ਵਿੱਚ ਕਈ ਸਿਆਸਤਦਾਨਾਂ ਨੇ ਮੰਗ ਵੀ ਕੀਤੀ ਕਿ ਇਸ ਨੂੰ ਮੁੜ ਸੁਰਜੀਤ ਕੀਤਾ ਜਾਵੇ, ਪਰ ਅਜਿਹਾ ਨਹੀਂ ਹੋ ਸਕਿਆ। ਆਖਰਕਾਰ ਕਿਉਂ ਨਹੀਂ ਹੋ ਸਕਿਆ, ਇਹ ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।